ਡੈਸ਼ ਕੈਮ ਦੀ ਵੀਡੀਓ ਤੱਕ ਵੀ ਵਾਇਰਲ ਨਹੀਂ ਹੋਣ ਦਿੱਤੀ ਉਹਨਾਂ ਨੇ, ਉਹ ਵੀ ਜਦੋਂ ਅਥਾਰਟੀਜ਼ ਨੇ ਪੂਰੀ ਤਫਤੀਸ਼ ਕਰ ਲਈ।
ਹੂੰ ਸਾਡੇ ਵਾਲਿਆਂ ਨੇ ਤਾਂ ਚੱਕਣੀ ਸੀ ਟੂਟੀ ਜੀ ਤੇ ਜਾ ਕੇ ਮੂਹਰੇ ਕਰ ਦੇਣੀ ਸੀਗੀ ਵੀ ਆਪਕੋ ਕੈਸਾ ਮਹਿਸੂਸ ਹੋ ਰਹਾ ਹੈ।
ਹੂੰ ਬਿਲਕੁਲ
ਇੱਕ ਤਾਂ ਵੈਸੇ ਹੀ ਇਲੀਗਲ ਗਿਆ ਹੋਇਆ ਸੀਗਾ ਉਹ, ਦੂਜੀ ਗੱਲ ਨਾ ਅੰਗਰੇਜ਼ੀ ਆਉਂਦੀ, ਨਾ ਤੁਹਾਨੂੰ ਡਰਾਈਵਰੀ ਦੇ ਜਿਹੜੇ ਸਾਈਨ ਨੇ ਉਹ ਪਤਾ ਨੇ, ਮਤਲਬ ਉਹ ਲੇਨਾਂ ਫਿਕਸ ਨੇ, ਉਹ ਤਾਂ ਆਪਣੀ ਲੇਨ ਦੇ ਵਿੱਚ ਫਿਕਸ ਲੇਨ ਦੇ ਵਿੱਚ ਆਪਣੀ ਸਪੀਡ ਦੇ ਉੱਤੇ ਆ ਰਹੇ ਨੇ, ਉਹਨਾਂ ਨੂੰ ਥੋੜ੍ਹਾ ਪਤਾ ਕਿ ਅੱਗਿਓਂ ਕੋਈ ਉਹ ਜੱਡ, ਜਿਹੜੇ ਉਹ ਜੱਡ ਨੂੰ ਜਿਹਨੂੰ ਬਾਰਾਂ ਸਵਾਲ ਪੁੱਛੇ ਗਏ, ਬਾਰਾਂ ਦੇ ਵਿੱਚੋਂ ਦਸ ਸਵਾਲਾਂ ਦੇ ਉੱਤਰ ਨਹੀਂ ਦੇ ਪਾਇਆ।
ਬਿਲਕੁਲ ਬਿਲਕੁਲ।
ਉਹ ਤਿੰਨ ਬੰਦਿਆਂ ਦਾ ਕੀ ਕਸੂਰ ਕਿ ਜਿਹੜੇ ਇੱਕ ਉਜੱਡ ਬੰਦੇ ਨੇ ਤੁਰੇ ਜਾਂਦੇ ਨੇ, ਐਵੇਂ ਟਰਾਲਾ ਇਦਾਂ ਕਰਕੇ ਮੋੜਤਾ ਤੇ ਯੂ ਟਰਨ ਲੈ ਲਈ, ਉਹ ਵੀ ਗਲਤ ਯੂ ਟਰਨ ਲੈ ਲਈ ਤੁਸੀਂ, ਤੇ ਉਹ ਪਿੱਛੋਂ ਆਉਂਦੇ ਬੰਦੇ ਉਹਨਾਂ ਦੀ ਕੀਮਤੀ ਜਿਹੜੀ ਜਾਨ ਹੈ ਉਹ ਚਲੀ ਗਈ ਹੈ। ਐਵੇਂ ਖਾਮਖਾਹ ਇਹ ਗੱਲ ਕਹਿ ਰਹੇ ਆ ਕਿ ਭਾਈ ਕੱਲਾ ਕੱਲਾ ਮੁੰਡਾ ਤੇ ਉਹਨੂੰ ਉਹਦੀ ਜਾਨ ਬਚਾਓ, ਬਲੱਡ ਮਨੀ ਦੀ ਵੀ ਗੱਲ ਕਰ ਕਰ ਰਹੇ ਨੇ ਵੀ ਪੈਸੇ ਦੇ ਦਿਓ।
ਬਲੱਡ ਮਨੀ ਦੀ ਵੀ ਗੱਲ ਹੋ ਰਹੀ ਹੈ।
ਪਹਿਲੀ ਗੱਲ ਤਾਂ ਇਹ ਹੈ ਵੀ ਇਹ ਗੱਲ ਐਵੇਂ ਖਾਮਖਾਹ America ਦੇ ਵਿੱਚ ਬਲੱਡ ਮਨੀ ਨਹੀਂ ਚੱਲਦੀ ਹੈਗੀ। ਹਾਲਾਂਕਿ America ਦੇ ਵਿੱਚ ਨਾ ਨਸਲੀ ਭੇਦਭਾਵ ਬਹੁਤ ਜ਼ਿਆਦਾ ਹੋ ਗਿਆ ਹੁਣ, ਪਰ ਉੱਥੇ ਹਾਲੇ ਵੀ ਮਨੁੱਖੀ ਜਾਨ ਦੀ ਕੀਮਤ ਜਿਹੜੀ ਆ ਉਹ ਬਹੁਤ ਵੱਡੀ ਲਗਾਈ ਜਾਂਦੀ ਹੈ ਰਾਦਰ ਦਨ ਪੈਸਾ। ਜਿਹੜੀ ਵੀਡੀਓ ਉਹਦੀ ਆਪਾਂ ਨੂੰ ਨਸ਼ਰ ਹੋਈ ਆ ਅਦਾਲਤੀ ਕਾਰਵਾਈ ਦੀ, ਜਿਹਦੇ ਵਿੱਚ ਉਸਦਾ ਸਿਰ ਵੀ ਨੰਗਾ ਤੇ ਕੈਦੀਆਂ ਵਾਲੇ ਕੱਪੜੇ ਪਾਏ ਆ, ਉਹ ਉਹਨਾਂ ਦਾ ਇੱਕ ਅਸੂਲ ਹੈ। ਖੈਰ ਜੇ ਤਾਂ ਉਹ ਸਖਤ ਸਟੈਂਡ ਲੈ ਲੈਂਦਾ ਕਿ ਭਾਈ ਇਹ ਜਿਹੜੀ ਦਸਤਾਰ ਹੈ ਜਾਂ ਪਰਨਾ ਹੈ ਇਹ ਸਾਡੇ ਧਰਮ ਦੀ ਰਵਾਇਤ ਹੈ, ਪਰ ਬਈ ਕਿਹੜੇ ਧਰਮ ਦੀ ਰਵਾਇਤ ਦੀ ਗੱਲ ਕਰੋਗੇ ਜਿਹੜੇ ਬੰਦੇ ਨੇ ਇੰਨੀ ਕੁ ਮਨੁੱਖਤਾ ਨਹੀਂ ਦਿਖਾਈ ਹੈਗੀ ਵੀ ਆਪਣੇ ਟ੍ਰੇਲਰ ਦੇ ਵਿੱਚੋਂ ਉਤਰ ਕੇ, ਆਪਣੇ ਕੈਬਿਨ ਚੋਂ ਉਤਰ ਕੇ ਘੱਟੋ ਘੱਟ ਉਹਨਾਂ ਨੂੰ ਦੇਖ ਤਾਂ ਲੈਂਦਾ। ਹੁਣ ਕਿਹੜਾ ਉਹਨਾਂ ਦੀਆਂ ਨਜ਼ਰਾਂ ਤੋਂ ਬਚ ਗਿਆ ਜਾਂ ਉੱਥੇ ਕ੍ਰਾਈਮ ਕਰਕੇ ਕੌਣ ਕਿੰਨੀ ਦੇਰ ਬਚ ਜਾਂਦਾ। ਉੱਥੇ ਤਾਂ ਚਾਲੀ ਚਾਲੀ ਸਾਲ ਪੁਰਾਣੇ ਕੇਸ ਜਿਹੜੇ ਆ ਉਹ ਕੇਸ ਕੱਢ ਲਿਆਉਂਦੀ ਆ ਪੁਲਿਸ। ਅੱਗਾ ਦੌੜ ਤੇ ਪਿੱਛਾ ਚੌੜ, ਬਈ ਤੂੰ ਆਪਣਾ ਅੱਗਾ ਸਵਾਰਨ ਦੇ ਲਈ ਸਾਢੇ ਪੰਜ ਕਰੋੜ ਦੇ ਕਰੀਬ ਕਰੀਬ ਜਿਹੜੇ ਆਲਰੇਡੀ ਉੱਥੇ ਬੈਠੇ ਨੇ ਜਾਂ ਜਿਨ੍ਹਾਂ ਨੇ ਅੱਗੇ ਆਪਣੀਆਂ ਫਾਈਲਾਂ ਦੇ ਇੰਤਜ਼ਾਰ ਦੇ ਵਿੱਚ ਬੈਠੇ ਨੇ, ਤਾਂ ਉਹਨਾਂ ਦਾ ਭਵਿੱਖ ਜਿਹੜਾ ਹੈ ਉਹ ਧੁੰਦਲਾ ਕਰਤਾ। ਤੁਸੀਂ ਗੈਰ ਕਾਨੂੰਨੀ ਤਰੀਕੇ ਨਾਲ ਜਾਂ ਕਾਨੂੰਨੀ ਤਰੀਕੇ ਨਾਲ America ਆਪਣੇ ਸੁਪਨਿਆਂ ਦੀ ਧਰਤੀ ਤੇ ਜੇ ਪਹੁੰਚ ਵੀ ਗਏ ਹੋ, ਐਦਾਂ ਯਾਰ ਕਿਸੇ ਦੀਆਂ ਜਾਨਾਂ ਨਾਲ ਤਾਂ ਨਾ ਖੇਡੋ। ਸੋ ਮਤਲਬ ਇਹ ਮਾਮਲੇ ਤਾਂ ਪਹਿਲਾਂ ਹੀ ਐਡੇ ਗੰਭੀਰ ਹੋਏ ਵੇ ਨੇ ਤੇ ਤੁਸੀਂ ਖਾਮਖਾਹ ਐਵੇਂ ਇੱਕ ਹੋਰ ਨਵਾਂ ਜਿਹੜਾ ਪੰਗਾ ਹੈ ਉਹ ਸਮੂਹ ਪੰਜਾਬੀਆਂ ਦੇ ਗਲ ਦੇ ਉੱਤੇ ਪਾਤਾ ਤੇ ਇੱਕ ਠੱਪਾ ਵੀ ਲਵਾਤਾ ਸਾਰੇ ਗੋਰਿਆਂ ਦੀਆਂ ਨਜ਼ਰਾਂ ਦੇ ਵਿੱਚ ਵੀ ਇਹ ਤਾਂ ਇਦਾਂ ਦੇ ਹੀ ਹੁੰਦੇ ਆ, ਇਹ ਤਾਂ ਰੈਸ਼ ਡਰਾਈਵਿੰਗ ਕਰਦੇ ਆ, ਇਹ ਤਾਂ ਗਲਤ ਡਰਾਈਵਿੰਗ ਕਰਦੇ ਆ, ਇਹਨਾਂ ਨੂੰ ਤਾਂ ਅੰਗਰੇਜ਼ੀ ਆਉਂਦੀ ਨਹੀਂ ਹੈਗੀ, ਇਹ ਤਾਂ ਰੂਡ ਬੋਲਦੇ ਆ, ਸਾਈਨ ਇਹ ਨਹੀਂ ਪੜ੍ਹਦੇ, ਇਹਨਾਂ
ਹੂੰ ਦੇ ਰਿਸ਼ਵਤ ਦੇ ਕੇ ਲਾਇਸੈਂਸ ਇਹ ਲੈਂਦੇ ਨੇ।
ਇਹਨਾਂ 'ਚ ਤਾਂ ਮਨੁੱਖਤਾ ਹੈ ਨਹੀਂ, ਇਹ ਉੱਤਰ ਕੇ ਦੇਖਦੇ ਤੱਕ ਨਹੀਂ ਹੈਗੇ।
ਹੂੰ ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ ਖਾਸ ਪ੍ਰੋਗਰਾਮ ਨਿਊਜ਼ ਖਾਮਖਾ ਦੇ ਵਿੱਚ। ਮੇਰੇ ਨਾਲ ਮੇਰੇ ਸਾਥੀ ਸਟੂਡੀਓ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਪ੍ਰਿੰਸ ਭਾਰਦਵਾਜ। ਪ੍ਰਿੰਸ ਜੀ, ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ ਜੀ, ਸ਼ੁਕਰੀਆ।
ਪ੍ਰਿੰਸ ਜੀ, ਮੈਂ ਸੋਚਦਾ ਵੀ ਮੈਂ ਹੈਵੀ ਲਾਇਸੈਂਸ ਲੈ ਲਾਂ, ਅਮਰੀਕਾ ਚਲਿਆ ਜਾਵਾਂ ਤੇ ਟਰਾਲਾ ਚਲਾਵਾਂ।
ਜਾਣਾ ਚਾਹੀਦਾ ਜੀ, ਬਿਲਕੁਲ ਜਾਣਾ ਚਾਹੀਦਾ, ਪਰ ਲਾਇਸੈਂਸ ਵੇਖ ਲਿਓ ਵੀ ਲਾਇਸੈਂਸ ਕਿੱਥੋਂ ਦਾ ਲੈਣਾ ਤੁਸੀਂ। ਪਹਿਲਾਂ ਇੱਥੋਂ ਜਿਹੜਾ ਪੰਜਾਬ ਸਰਕਾਰ ਇਸ਼ੂ ਕਰਦੀ ਹੈ, ਬੱਲੂਆਣੇ ਜਿਹਦੀ ਟ੍ਰੇਨਿੰਗ ਹੁੰਦੀ ਹੈ, ਉਹ ਲਾਇਸੈਂਸ ਲੈਣਾ। ਵੈਸੇ ਇੱਕ ਟ੍ਰੇਨਿੰਗ ਹੁਸ਼ਿਆਰਪੁਰ ਵੀ ਹੁੰਦੀ ਹੈ ਪੰਜਾਬ ਦੇ ਵਿੱਚ, ਜਿਹੜੀ ਲਾਇਸੈਂਸਿੰਗ ਅਥਾਰਟੀ ਆ ਉਹਦੀ।
ਹੂੰ
ਅਤੇ ਬੱਲੂਆਣੇ ਲਿਖਤੀ ਟੈਸਟ ਵੀ ਹੁੰਦਾ ਅਤੇ ਉਸ ਤੋਂ ਬਾਅਦ ਉਹ ਡਰਾਈਵਿੰਗ ਤੁਹਾਡੇ ਤੋਂ ਸਕਿੱਲ ਜਿਹੜੀ ਆ ਉਹ ਕਰਵਾਉਂਦੇ ਵੀ ਨੇ, ਕਰਾ ਕੇ ਦੇਖਦੇ ਆ ਗੱਡੀ ਅੱਗੇ ਪਿੱਛੇ, ਬੈਕ ਮੋੜ, ਟਰਨ ਅਤੇ ਸਾਈਨ ਲੈਂਗੁਏਜ ਆ ਜਿਹੜੀ। ਜਾਓ ਭਾਈ ਅਮਰੀਕਾ, ਜੀ ਸਦਕੇ ਜਾਓ, ਪਰ ਅਮਰੀਕਾ ਜਾ ਕੇ ਨਾ ਭੁੱਲ ਕੇ ਵੀ ਜੇ ਤੁਹਾਨੂੰ ਲਾਇਸੈਂਸ ਮਿਲ ਗਿਆ ਬਹੁਤ ਚੰਗੀ ਗੱਲ ਹੋਊਗੀ, ਤੁਹਾਨੂੰ ਵਧਾਈਆਂ ਹੋਣਗੀਆਂ, ਠੀਕ ਹੈ।
ਹੂੰ ਹੂੰ ਹੂੰ
ਡਾਲਰ ਉੱਧਰੋਂ ਭੇਜ ਦਿਓ, ਲੱਡੂ ਮੈਂ ਇੱਥੇ ਵੰਡ ਦੂੰਗਾ, ਕੋਈ ਰੌਲਾ ਨਹੀਂ ਹੈਗਾ, ਪਰ ਡਾਲੇ ਤੂੰ ਭੇਜੀ ਉੱਧਰੋਂ, ਠੀਕ ਆ।
ਜ਼ਰੂਰ ਜੀ, ਜ਼ਰੂਰ। ਠੀਕ ਹੈ।
ਅਤੇ ਪਰ ਅਮਰੀਕਾ ਜਾ ਕੇ ਯੂ ਟਰਨ ਨਹੀਂ ਲੈਣੀ ਹੈਗੀ,
ਯੂ ਟਰਨ ਨਾ ਲਵਾਂ।
ਯੂ ਟਰਨ ਨਹੀਂ ਲੈਣੀ, ਕਿਉਂਕਿ ਯੂ ਟਰਨ ਸ਼ਬਦ ਇੰਨਾ ਕੁ ਬਦਨਾਮ ਹੋ ਚੁੱਕਿਆ ਪੰਜਾਬ 'ਚ। ਪਹਿਲਾਂ ਤਾਂ ਪੰਜਾਬ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਦੇ ਯੂ ਟਰਨਾਂ ਦੇ ਉੱਤੇ ਕਿਤਾਬ ਲਿਖਣ ਦੀ ਤਿਆਰੀ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ ਕਰੀ ਬੈਠੇ ਹੈ ਕਿ ਪੰਜਾਬ ਸਰਕਾਰ ਨੇ ਕਦੋਂ ਕਦੋਂ ਕਿੰਨੀਆਂ ਕੁ ਯੂ ਟਰਨਾਂ ਮਾਰੀਆਂ।
ਹੂੰ
ਅਤੇ ਉਧਰ ਤੁਹਾਡੇ ਵਰਗੇ ਕਿਸੇ ਮਿੱਤਰ ਪਿਆਰੇ ਸੱਜਣ ਪੰਜਾਬੀ ਵੀਰ ਨੇ ਇੱਕ ਯੂ ਟਰਨ ਮਾਰਿਆ ਅਤੇ ਉਹ ਯੂ ਟਰਨ ਕਿਸੇ ਦੀ ਜ਼ਿੰਦਗੀ ਦਾ ਦੀ ਐਂਡ ਬਣ ਗਿਆ।
ਬਿਲਕੁਲ। ਅੱਛਾ ਪ੍ਰਿੰਸ ਜੀ, ਯੂ ਟਰਨ ਦੀ ਗੱਲ ਤੇ ਆਪਾਂ ਜ਼ਰੂਰ ਆਵਾਂਗੇ।
ਹੂੰ ਹੂੰ ਹੂੰ
ਮੇਰੀ ਇੱਕ ਸਮੱਸਿਆ ਵੀ ਜੇ ਤਾਂ ਉਹਦੇ ਸਮੇਤ ਮੇਰਾ ਕੋਈ ਹੱਲ ਹੁੰਦਾ ਫਿਰ ਤਾਂ ਦੱਸੋ, ਕਿਉਂਕਿ ਮੈਨੂੰ ਅੰਗਰੇਜ਼ੀ ਨਹੀਂ ਜੀ ਆਉਂਦੀ, ਤੇ ਜੇ ਤਾਂ ਅੰਗਰੇਜ਼ੀ ਤੋਂ ਬਿਨਾਂ ਮੈਨੂੰ ਉੱਥੇ ਵੀ ਲਾਇਸੈਂਸ ਮਿਲਦਾ ਫਿਰ ਤਾਂ ਠੀਕ ਹੈ।
ਹੂੰ ਹੂੰ ਹੂੰ
ਜੇ ਕੋਈ ਚਲਾ ਰਿਹਾ ਜਾਂ ਕੋਈ ਚਲਾ ਚੁੱਕਿਆ ਉਹਦੇ ਬਾਰੇ ਮੈਨੂੰ ਦੱਸੋ।
ਹੂੰ ਹੂੰ
ਤੇ ਸਾਈਨ ਲੈਂਗੁਏਜ ਉਹ ਮੇਰੇ ਖਿਆਲ ਦੇ ਨਾਲ ਵੱਧ ਤੋਂ ਵੱਧ ਇੱਕ ਦੋ ਸਾਈਨ ਮੈਂ ਪੜ੍ਹ ਲੂੰਗਾ, ਬਹੁਤੇ ਨਹੀਂ ਪੜ੍ਹੇ ਜਾਣੇ।
ਆਹੀ ਹਾਲ, ਇਹੀ ਹਾਲ ਉਹ ਬੰਦੇ ਦਾ ਹੋਇਆ ਨਾ। ਮੈਂ ਮੰਨ ਲਿਆ ਤੁਹਾਡੀ ਗੱਲ। ਦੇਖੋ ਪ੍ਰਦੀਪ ਜੀ, ਲਾਇਸੈਂਸ ਤੁਹਾਨੂੰ ਮਿਲ ਜੂਗਾ, ਲਾਇਸੈਂਸ ਮਿਲੂਗਾ ਡਾਲਿਆਂ ਵੱਟੇ, ਕਿਉਂਕਿ ਜੇ ਆਪਾਂ ਗੱਲ ਕਰਦੇ ਹਾਂ ਨਾ ਜਿਹਨੂੰ ਕਹਿੰਦੇ ਆ ਵੀ ਉੱਪਰਲੀ ਕਮਾਈ, ਚਲੋ ਅੱਜ ਕੱਲ੍ਹ ਉੱਪਰਲੀ ਕਮਾਈ ਉੱਪਰ ਦੀ ਨਹੀਂ ਜਾਂਦੀ,
ਹੂੰ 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 ਉਹ ਥੱਲੇ ਹੋ ਜਾਂਦੀ ਹੈ।
ਅੰਡਰ ਦੀ ਟੇਬਲ ਜਾਂਦੀ ਹੈ, ਠੀਕ ਹੈ।
ਹੂੰ ਬਿਲਕੁਲ।
ਅਤੇ ਸਾਡੇ ਇੱਧਰ ਮਹਾਤਮਾ ਗਾਂਧੀ ਛਪੇ ਹੁੰਦੇ ਆ, ਉੱਧਰਲੇ ਨੋਟਾਂ 'ਤੇ ਉਹਨਾਂ ਦੇ ਮਹਾਤਮਾ ਗਾਂਧੀ ਛਪੇ ਹੁੰਦੇ ਆ, ਅਤੇ ਮਤਲਬ ਇਹਦੀ ਵੈਲਿਊ ਸਾਰੇ ਪਾਸੇ ਹੀ ਪੈਂਦੀ ਹੈ ਜੀ।
ਉਹਨਾਂ ਵਾਲੇ ਮਹਾਤਮਾ ਗਾਂਧੀ ਹੁੰਦੇ ਆ।
ਤੁਸੀਂ ਉੱਧਰ ਡਾਲੇ ਦਿਖਾਓ ਅਤੇ ਕੋਈ ਚੱਕਰ ਨਹੀਂ ਹੈ। ਸਾਈਨ ਸੁਈਨ ਦਾ ਕੀ ਚੱਕਰ ਹੈ ਜੀ, ਸਾਈਨ ਅੰਗਰੇਜ਼ੀ ਸਭ ਪਾਸ ਹੋ ਜਾਊਗਾ, ਜਿੱਦਾਂ ਇਹ ਮੁੰਡਾ ਪਾਸ ਹੋਇਆ ਸੀ ਜਿਹਨੇ ਤਿੰਨ ਜ਼ਿੰਦਗੀਆਂ 'ਤੇ ਦੀ ਐਂਡ ਲਾ ਦਿੱਤਾ। ਤਿੰਨ ਜ਼ਿੰਦਗੀਆਂ ਤਾਂ ਖੈਰ ਲਾਈਫ ਆਪਣੀ ਗਵਾ ਚੁੱਕੀਆਂ ਨੇ, ਪਰ ਅੱਗੇ ਹੋਰ ਪੰਜਾਬੀਆਂ ਨਾਲ ਕੀ ਹੋ ਰਿਹਾ ਉਹ ਤਫਸੀਲ ਆਪਾਂ ਅੱਗੇ ਕਰਦੇ ਹਾਂ। ਖਬਰ ਖਾਮਖਾਹ ਐਵੇਂ ਨਿਕਲ ਆਈ, ਖਬਰ ਵੀ ਪੁਰਾਣੀ ਹੈ ਇਹ ਇਹ ਖਬਰ ਵੀ ਅਪ੍ਰੈਲ ਮਹੀਨੇ ਦੀ ਚੱਲ ਰਹੀ ਹੈ, ਅਪ੍ਰੈਲ ਮਈ ਮਹੀਨੇ ਦੀ।
ਹੂੰ ਹੂੰ
ਹੁਣ ਜਾ ਕੇ ਖਬਰ ਨਸ਼ਰ ਕੀਤੀ ਹੈ ਕਿਉਂਕਿ ਇਹ ਭਾਰਤੀ ਮੀਡੀਆ ਨਹੀਂ ਸੀਗਾ।
ਹੂੰ
ਜੇ ਭਾਰਤੀ ਮੀਡੀਆ ਹੁੰਦਾ, ਸਾਡੇ ਵਾਲੇ ਉੱਥੇ ਜਿਹੜੇ ਵਿਅਕਤੀਆਂ ਦਾ ਇੱਕ ਯੂ ਟਰਨ, ਗਲਤ ਯੂ ਟਰਨ ਕਰਕੇ ਜਿਹੜੇ ਵਿਅਕਤੀਆਂ ਦੀ ਵੈਨ ਉਸ ਟਰੱਕ ਦੇ ਵਿੱਚ, ਟ੍ਰੇਲਰ ਦੇ ਵਿੱਚ ਵੱਜੀ, ਜਦੋਂ ਉਹ ਮੰਨ ਲਓ ਕਿ ਜ਼ਖਮੀ ਹੋਣਗੇ, ਸਾਡੇ ਵਾਲਿਆਂ ਨੇ ਤਾਂ ਚੱਕਣਾ ਸੀ ਉਹ, ਮਤਲਬ ਚੱਕਣੀ ਸੀ ਟੂਟੀ ਜੀ ਤੇ ਜਾ ਕੇ ਮੂਹਰੇ ਕਰ ਦੇਣੀ ਸੀਗੀ ਵੀ ਆਪਕੋ ਕੈਸਾ ਮਹਿਸੂਸ ਹੋ ਰਹਾ ਹੈ।
ਹੂੰ ਹੂੰ ਬਿਲਕੁਲ।
ਇਹ ਤਾਂ ਉੱਥੇ ਦਾ ਮੀਡੀਆ, ਉਸਨੇ ਮੀਡੀਆ ਨੇ ਜਿਹੜੀ ਉੱਥੇ ਹਦਾਇਤਾਂ ਨੇ ਸੰਜਮ ਦੇ ਹਿਸਾਬ ਦੇ ਨਾਲ ਰਿਪੋਰਟਿੰਗ ਕੀਤੀ, ਤੇ ਹੁਣ ਜਦੋਂ ਸਾਰਾ ਕੁਝ ਕਲੀਅਰ ਕ੍ਰਿਸਟਲ ਸਾਫ਼ ਹੋਣਾ ਸ਼ੁਰੂ ਹੋਇਆ ਜਾਂਚ ਤੋਂ ਬਾਅਦ, ਮੁੱਢਲੀਆਂ ਜਾਂਚਾਂ ਤੋਂ ਬਾਅਦ, ਫੇਰ ਜਾ ਕੇ ਇਹ ਖਬਰ ਹੁਣ ਜਾ ਕੇ ਨਸ਼ਰ ਹੋਣੀ ਸ਼ੁਰੂ ਹੋਈ ਆ ਆਪਣੇ ਕੋਲੇ।
ਹੂੰ ਅੱਛਾ, ਹੁਣ ਵੀ ਅੱਛਾ ਪ੍ਰਿੰਸ ਜੀ, ਹੁਣ ਵੀ ਜਦੋਂ ਖਬਰ ਪਈ, ਮੈਂ ਕਹਿੰਦਾ ਜੀ ਸੋਸ਼ਲ ਮੀਡੀਆ ਤੇ ਵੀਡੀਓ ਦੇ ਤੇਰੇ ਦੀ ਲੈ ਤੇਰੀ ਦੀ, ਦੇ ਤੇਰੀ ਦੀ ਲੈ ਤੇਰੀ ਦੀ, ਕਦੇ ਕੁਛ ਕਦੇ ਕੁਛ, ਆਹ ਦੇਖ ਲਓ ਪੰਜਾਬੀ ਮੁੰਡੇ ਨੇ ਕਰਤਾ ਕਰਾ, ਹਨਾ, ਕੋਈ ਕਹਿ ਰਿਹਾ ਜੀ ਡਰਾਈਵਿੰਗ ਧਿਆਨ ਨਾਲ ਕਰੋ।
ਤਾਂ ਕੋਈ ਰੌਲਾ ਨਹੀਂ। ਹੂੰ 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 ਹੂੰ
ਹੁਣ ਗੱਲ ਚੱਲ ਰਹੀ ਹੈ ਵੀ ਮੁੰਡਾ ਘਰ ਦਾ ਇਕੱਲਾ ਇਕੱਲਾ, ਇੱਕ ਮਾਂ ਹੈ ਘਰ 'ਚ, ਹੋਰ ਕੋਈ ਕਮਾਉਣ ਵਾਲਾ ਹੈ ਨਹੀਂ, ਵੀ ਉਹਨੂੰ ਲੈ ਕੇ ਆਉਣਾ ਵਾਪਸ ਜਾਂ ਉਹਦੀ ਜ਼ਿੰਦਗੀ ਬਚਾਈ ਜਾਵੇ।
ਹੂੰ ਹੂੰ
ਕਿਉਂਕਿ ਨਵੀਂ ਵੀਡੀਓ ਹੁਣ ਇੱਕ ਹੋਰ ਨਸ਼ਰ ਹੋਈ ਹੈ, ਉਹ ਅਦਾਲਤ ਦੀ ਵੀਡੀਓ ਹੈ, ਉਹਦੇ 'ਚ ਔਰੇਂਜ ਕਲਰ ਦੇ ਉਹਦੇ ਜੋ ਕੈਦੀਆਂ ਵਾਲੇ ਉੱਥੇ ਨਾਰਮਲ ਕੱਪੜੇ ਹਾਂ ਉੱਥੇ ਦਿੱਤੇ ਜਾਂਦੇ ਆ ਕੈਦੀਆਂ ਨੂੰ, ਉਹ ਨੇ ਸਿਰ ਤੇ ਦਸਤਾਰ ਜਾਂ ਪਰਨਾ ਨਹੀਂ ਹੈਗਾ, ਨੰਗੇ ਸਿਰ ਹੈ ਨੌਜਵਾਨ ਪੰਜਾਬੀ ਸਰਦਾਰ।
ਹੂੰ ਕੱਪੜੇ ਜਿਹੜੇ ਆ,
ਪਰ ਇਹ ਮੰਗ ਹੁਣ ਉੱਠੀ ਹੈ। ਦੂਜੀ ਗੱਲ ਤੁਸੀਂ ਕਹੀ ਕਿ ਬਹੁਤ ਸੰਜਮ ਦੇ ਨਾਲ ਵੀਡੀਓ ਸਾਂਝੀ ਕੀਤੀ, ਡੈਸ਼ ਕੈਮ ਦੀ ਵੀਡੀਓ ਤੱਕ ਵੀ ਵਾਇਰਲ ਨਹੀਂ ਹੋਣ ਦਿੱਤੀ ਉਹਨਾਂ ਨੇ।
ਹੂੰ
ਉਹ ਵੀ ਜਦੋਂ ਅਥਾਰਟੀਜ਼ ਨੇ ਪੂਰੀ ਤਫਤੀਸ਼ ਕਰ ਲਈ, ਪੜਤਾਲ ਕਰ ਲਈ, ਫਿਰ ਡੈਸ਼ ਕੈਮ ਦੀ ਵੀਡੀਓ ਆਪਾਂ ਨੂੰ ਮਿਲੀ ਕਿ ਹਾਂ ਇਹ ਮੁੰਡਾ ਸੀ, ਇਹ ਯੂ ਟਰਨ ਲੈਣ ਲੱਗਾ, ਟਰਾਲਾ ਘੁੰਮਿਆ ਤੇ ਜੋ ਵੈਨ ਆ ਰਹੀ ਸੀ ਆਪਣੀ ਲਾਈਨ ਦੇ ਵਿੱਚ ਉਹ ਆਪਣੀ ਗਤੀ ਨਾਲ ਆ ਰਹੀ ਸੀ, ਉਹ ਜਾ ਕੇ ਇੱਕਦਮ ਕਲੈਸ਼ ਹੁੰਦੀ ਹੈ। ਪਰ ਜੋ ਇਲਜ਼ਾਮ ਮੁੰਡੇ ਤੇ ਲੱਗਦੇ ਆ, ਉਹ ਕਹਿੰਦੇ ਵੀ ਮੁੰਡੇ ਨੇ ਉੱਤਰ ਕੇ ਦੇਖਣਾ ਵੀ ਵਾਜਬ ਨਹੀਂ ਸਮਝਿਆ।
ਵਾਜਬ ਨਹੀਂ ਸਮਝਿਆ ਜੀ, ਉਹ ਤਾਂ ਭੱਜਣ ਦੀ ਤਿਆਰੀ 'ਚ ਸੀਗਾ, ਉਹ ਤਾਂ America ਛੱਡਣ ਦੀ ਤਿਆਰੀ 'ਚ ਸੀਗਾ। ਜਿਹੜਾ ਬੰਦਾ ਪਹਿਲਾਂ ਇੱਥੋਂ ਆਪਣੇ ਘਰਦਿਆਂ ਦਾ ਇਕੱਲਾ ਇਕੱਲਾ ਮੁੰਡਾ ਪੰਜਾਬ ਦਾ ਹੋਵੇ, ਜ਼ਿਲ੍ਹੇ ਲੁਧਿਆਣੇ ਦਾ ਹੋਵੇ, ਸ਼ਹਿਰ ਲੁਧਿਆਣੇ ਦਾ ਜਾਂ ਜ਼ਿਲ੍ਹੇ ਲੁਧਿਆਣੇ ਦਾ ਹੋਵੇ ਮੁੰਡਾ ਉਹ, ਖੈਰ ਅਸੀਂ ਉਹਦੀ ਉਹ ਸਾਂਝੀ ਨਹੀਂ ਕਰਾਂਗੇ, ਉਸ ਦੀ ਨਿੱਜਤਾ ਸਾਂਝੀ ਨਹੀਂ ਕਰਾਂਗੇ।
ਜੀ,
ਇੱਥੋਂ ਪਹਿਲਾਂ ਤਾਂ ਉਹ ਪਤਾ ਨਹੀਂ ਕਿਵੇਂ ਰੁਪਈਏ ਇਕੱਠੇ ਕਰਕੇ ਅਮਰੀਕਾ ਪਹੁੰਚਿਆ ਹੋਣਾ, ਪਤਾ ਨਹੀਂ ਕਿਹੜੇ ਦੇਸ਼ ਰਾਹੀਂ, ਪਤਾ ਨਹੀਂ ਮੈਕਸੀਕਨ ਬਾਰਡਰ ਰਾਹੀਂ ਜਾਂ ਕਿਵੇਂ।
ਦੋ ਹਜ਼ਾਰ ਅਠਾਰਾਂ ਦੱਸਦੇ ਆ ਜੀ।
ਹਾਂ, ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਹਨਾ ਉਹਨੂੰ ਲਾਇਸੈਂਸ ਵੀ ਮਿਲ ਗਿਆ, ਔਰ ਲਾਇਸੈਂਸ ਉਹਨੂੰ ਦੋ ਸਟੇਟਾਂ ਤੋਂ ਮਿਲਿਆ।
ਹਾਂਜੀ।
ਕਿਹੜੇ ਅਧਿਕਾਰੀ ਸੀਗੇ ਜਿਹੜੇ ਨੇ ਜਿਹੜਿਆਂ ਨੇ ਉਹਨੂੰ ਲਾਇਸੈਂਸ ਦੇ ਦਿੱਤਾ? ਦੂਜੀ ਗੱਲ, ਤੁਸੀਂ ਸੰਜਮ ਦੀ ਗੱਲ ਕੀਤੀ ਕਿ ਸੰਜਮ ਨਾਲ ਡੈਸ਼ ਕੈਮ ਤੱਕ ਦੀ ਵੀਡੀਓ ਵੀ ਜਾਰੀ ਨਹੀਂ ਕੀਤੀ ਹੈਗੀ ਉਹਨਾਂ ਨੇ, ਕਿਉਂਕਿ ਉਹ ਜਾਂਚ ਪੜਤਾਲ ਤੇ ਘੋਖ ਕਰ ਰਹੇ ਸੀਗੇ। ਉਹੀ ਮੈਂ ਗੱਲ ਕੀਤੀ ਹੈ ਕਿ ਕੱਲ ਸ਼ਾਮ ਤੱਕ ਨਾ ਪੰਜਾਬ 'ਚ ਇੱਕ ਵਾਇਰਲ ਵੀਡੀਓ ਦਾ ਮਸਲਾ ਛਿੜਿਆ ਹੋਇਆ ਸੀਗਾ, ਛਿੜਿਆ ਹੋਇਆ ਸੀ ਨਾ।
ਹੂੰ ਬਿਲਕੁਲ ਬਿਲਕੁਲ।
ਇਹੀ ਮਸਲਾ ਹੁਣ ਮੰਨ ਲਓ ਉਹ ਮਸਲਾ ਕੱਲ ਖਤਮ ਹੋ ਗਿਆ, ਆਪਾਂ ਸਾਰਿਆਂ ਨੂੰ ਪਤਾ ਹੈ ਉਸ ਉਸ ਮਸਲੇ ਦਾ, ਠੀਕ ਹੈ। ਉਹ ਵੀਡੀਓ ਇੰਨੀ ਕੁ ਚਰਚਾ ਦੀ, ਉਹ ਦੂਜੀ ਵੀਡੀਓ ਦੂਜੀ ਵੀਡੀਓ, ਸ਼ਰਮ ਕਰ ਲਓ ਯਾਰ ਪੰਜਾਬੀ, ਉਹ ਸਭ ਦੀਆਂ ਧੀਆਂ ਭੈਣਾਂ ਹੁੰਦੀਆਂ ਨੇ, ਠੀਕ ਹੈ, ਗਲਤੀਆਂ ਹੋ ਗਈਆਂ, ਕਰ ਦਿੱਤੀਆਂ, ਸਾਰਾ ਕੁਝ ਚਲੋ ਠੀਕ ਹੈ, ਪਰ ਤੁਸੀਂ ਆਹ ਦੂਜੀ ਕਹਿ ਕੇ ਤੀਜੀ ਕਹਿ ਕੇ ਵੀਡੀਓ ਤੇ ਉਸ ਨੂੰ ਜਦੋਂ ਨਸ਼ਰ ਕਰਦੇ ਹੋ ਤਾਂ ਫਿਰ ਬਹੁਤ ਕੁਝ ਅੱਗੇ ਹੋ ਜਾਂਦਾ। ਚਲੋ ਹਨਾ, ਆਪਾਂ ਉਸ ਮਸਲੇ ਨੂੰ ਛੱਡਦੇ ਹਾਂ।
ਹੂੰ
ਉਹਨਾਂ ਨੇ ਡੈਸ਼ ਕੈਮ ਦੀ ਵੀਡੀਓ, ਕਿਉਂਕਿ ਉਹ ਮਾਮਲੇ ਦੀ ਨਾ ਸੰਜੀਦਗੀ ਨੂੰ ਸਮਝਦੇ ਆ, ਮਾਮਲੇ ਦੀ ਜਿਹੜੀ ਸੰਜੀਦਗੀ ਆ ਉਹ ਤਿੰਨ ਬੰਦਿਆਂ ਦੀਆਂ ਜਾਨਾਂ ਨਾਲ ਜੁੜੀ ਹੋਈ ਆ।
ਬਿਲਕੁਲ।
ਅਗਲੀ ਗੱਲ, ਉਹਨਾਂ ਨੂੰ ਇਹ ਵੀ ਪਤਾ ਹੈ ਕਿ ਇਹ ਜਿਹੜੇ ਜਿਹੜੇ ਵਿਅਕਤੀ ਤੋਂ ਇਹ ਗਲਤੀ ਹੋ ਗਈ, ਮੰਨ ਲਓ ਉਸ ਡਰਾਈਵਰ ਤੋਂ ਗਲਤੀ ਹੋ ਗਈ ਆ, ਜਿਹੜਾ ਅੱਜ ਜਿਹੜੀ ਵੀਡੀਓ ਉਹਦੀ ਆਪਾਂ ਨੂੰ ਨਸ਼ਰ ਹੋਈ ਆ ਅਦਾਲਤੀ ਕਾਰਵਾਈ ਦੀ, ਜਿਹਦੇ ਵਿੱਚ ਉਸ ਦਾ ਸਿਰ ਵੀ ਨੰਗਾ ਤੇ ਕੈਦੀਆਂ ਵਾਲੇ ਕੱਪੜੇ ਪਾਏ, ਉਹ ਉਹਨਾਂ ਦਾ ਇੱਕ ਅਸੂਲ ਹੈ।
ਹੂੰ
ਖੈਰ ਜੇ ਤਾਂ ਉਹ ਸਖਤ ਸਟੈਂਡ ਲੈ ਲੈਂਦਾ ਕਿ ਭਾਈ ਇਹ ਜਿਹੜੀ ਦਸਤਾਰ ਹੈ ਜਾਂ ਪਰਨਾ ਹੈ ਇਹ ਸਾਡੇ ਧਰਮ ਦੀ ਰਵਾਇਤ ਹੈ, ਪਰ ਬਈ ਕਿਹੜੇ ਧਰਮ ਦੀ ਰਵਾਇਤ ਦੀ ਗੱਲ ਕਰੋਗੇ ਜਿਹੜੇ ਬੰਦੇ ਨੇ ਇੰਨੀ ਕੁ ਮਨੁੱਖਤਾ ਨਹੀਂ ਦਿਖਾਈ ਹੈਗੀ ਵੀ ਆਪਣੇ ਟ੍ਰੇਲਰ ਦੇ ਵਿੱਚੋਂ ਉਤਰ ਕੇ, ਆਪਣੇ ਕੈਬਿਨ ਚੋਂ ਉਤਰ ਕੇ ਘੱਟੋ ਘੱਟ ਉਹਨਾਂ ਨੂੰ ਦੇਖ ਤਾਂ ਲੈਂਦਾ।
ਹੂੰ
ਫੜਿਆ ਤਾਂ ਹੁਣ ਵੀ ਗਿਆ ਕਾਕਾ, ਹੁਣ ਕਿਹੜਾ ਉਹਨਾਂ ਦੀਆਂ ਨਜ਼ਰਾਂ ਤੋਂ ਬਚ ਗਿਆ?
ਹੂੰ
ਜਾਂ ਉੱਥੇ ਕ੍ਰਾਈਮ ਕਰਕੇ ਕੌਣ ਕਿੰਨੀ ਦੇਰ ਬਚ ਜਾਂਦਾ? ਉੱਥੇ ਤਾਂ ਚਾਲੀ ਚਾਲੀ ਸਾਲ ਪੁਰਾਣੇ ਕੇਸ ਜਿਹੜੇ ਆ ਉਹ ਕੇਸ ਕੱਢ ਲਿਆਉਂਦੀ ਆ ਪੁਲਿਸ ਕਿਸੇ ਨਾ ਕਿਸੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਤੇ ਤੈਨੂੰ ਜਾਂ ਤੁਹਾਨੂੰ ਫੜਨਾ ਤਾਂ ਬੜਾ ਸੌਖਾ ਸੀਗਾ। ਤੇ ਇੱਕ ਹੋਰ ਗੱਲ, ਜਿਹੜੇ ਲੋਕ ਇਹ ਗੱਲ ਕਹਿ ਰਹੇ ਆ, ਐਵੇਂ ਖਾਮਖਾਹ ਇਹ ਗੱਲ ਕਹਿ ਰਹੇ ਆ ਕਿ ਭਾਈ ਕੱਲਾ ਕੱਲਾ ਮੁੰਡਾ ਤੇ ਉਹਨੂੰ ਉਹਦੀ ਜਾਨ ਬਚਾਓ, ਬਲੱਡ ਮਨੀ ਦੀ ਵੀ ਗੱਲ ਕਰ ਕਰ ਰਹੇ ਨੇ ਵੀ ਪੈਸੇ ਦੇ ਦਿਓ।
ਬਲੱਡ ਮਨੀ ਦੀ ਵੀ ਗੱਲ ਹੋ ਰਹੀ ਹੈ।
ਪਹਿਲੀ ਗੱਲ ਤਾਂ ਇਹ ਹੈ ਵੀ ਇਹ ਗੱਲ ਐਵੇਂ ਖਾਮਖਾਹ ਅਮਰੀਕਾ ਦੇ ਵਿੱਚ ਬਲੱਡ ਮਨੀ ਨਹੀਂ ਚੱਲਦੀ ਹੈਗੀ।
ਹੂੰ
ਦੂਜੀ ਗੱਲ, ਉਹ ਜਿਹੜੇ ਦੇਸ਼ ਨੇ ਨਾ ਸਾਡੇ ਨਾਲੋਂ ਹਾਲੇ ਵੀ, ਹਾਲੇ ਕਿ ਅਮਰੀਕਾ ਦੇ ਵਿੱਚ ਨਾ ਨਸਲੀ ਭੇਦਭਾਵ ਬਹੁਤ ਜ਼ਿਆਦਾ ਹੋ ਗਿਆ ਹੁਣ, ਪਰ ਉੱਥੇ ਹਾਲੇ ਵੀ ਮਨੁੱਖੀ ਜਾਨ ਦੀ ਕੀਮਤ ਜਿਹੜੀ ਆ ਉਹ ਬਹੁਤ ਵੱਡੀ ਲਗਾਈ ਜਾਂਦੀ ਹੈ ਰਾਦਰ ਦਨ ਪੈਸਾ, ਪੈਸੇ ਨਾਲੋਂ।
ਹੂੰ
ਮੈਨੂੰ ਨਹੀਂ ਲੱਗਦਾ ਕਿ ਉਹ ਜਿਹੜੇ ਤਿੰਨ ਵਿਅਕਤੀ ਚਲੇ ਗਏ ਆ ਉਹਨਾਂ ਦੇ ਪਰਿਵਾਰਕ ਮੈਂਬਰ ਜਿੰਨੇ ਮਰਜ਼ੀ ਲੱਖ ਡਾਲਰ ਦੇ ਕੇ ਵੀ ਉਹ ਬੰਦੇ ਮੰਨ ਜਾਣਗੇ ਕਿ ਇਸ ਬੰਦੇ ਨੂੰ ਗਿਲਟੀ। ਠੀਕ ਹੈ, ਕਿਤੇ ਕੁਦਰਤੀ ਮਨ ਮਿਹਰ ਪੈ ਗਈ ਤੇ ਉਹ ਮਾਫੀ ਦੇ ਦੇਣ, ਉਹ ਦੂਜੀ ਗੱਲ ਹੈ। ਜਾਂ ਇਹ ਬੰਦਾ ਹੀ ਉਹਨਾਂ ਦਾ ਮਿੰਨਤ ਤਰਲਾ ਕਰ ਲਵੇ, ਮਾਫੀ ਮੰਗ ਲਵੇ, ਤਾਂ ਹਾਂ ਦੂਜੀ ਗੱਲ ਹੈ ਨਾ, ਜੇ ਤਾਂ ਉਹ ਅੜ ਜਾਂਦਾ ਤਾਂ, ਮਾਫ ਕਰਨਾ ਮੈਂ ਥੋੜ੍ਹਾ ਹੋਰ ਪਾਸੇ ਘੁੰਮ ਗਿਆ, ਜੇ ਤਾਂ ਉਹ ਕਹਿ ਦਿੰਦਾ, ਨੰਗੇ ਸਿਰ ਵਾਲੀ ਵੀ ਗੱਲ ਚੱਲ ਰਹੀ ਸੀ, ਬਲੱਡ ਮਨੀ ਵਾਲੀ ਗੱਲ ਐਵੇਂ ਖਾਮਖਾਹ ਜੀ, ਇਹ ਨਹੀਂ ਹੋਣਾ ਹੈਗਾ, ਇਹ ਉੱਥੇ ਸੰਭਵ ਨਹੀਂ ਹੈਗਾ।
ਆਪਣੀ ਗ਼ਲਤੀ ਮੰਨ ਲਵੇ। ਹਾਂ। ਹੂੰ
ਇੱਕ ਦੂਜੀ ਗੱਲ, ਜਿਨ੍ਹਾਂ ਦੀਆਂ ਜਾਨਾਂ ਚਲੀਆਂ ਗਈਆਂ ਉਹਨਾਂ ਦੀ ਕੀ ਗਲਤੀ ਸੀ?
ਹੂੰ
ਇੱਕ ਉੱਥੇ ਅਸੂਲ ਹੈ ਪ੍ਰਦੀਪ ਜੀ, ਸਿੰਪਲ ਜਿਹੀ ਗੱਲ ਆ, ਉੱਥੇ ਜਿਹੜੀਆਂ ਲੇਨਸ ਬਣੀਆਂ ਹੋਈਆਂ ਨੇ, ਮੰਨ ਲਓ ਅੱਠ ਲੇਨ ਦੀ ਸੜਕ ਹੈ, ਚਾਰ ਇੱਧਰ ਚਾਰ ਉੱਧਰ, ਉਹ ਸਪੀਡ ਨਿਸ਼ਚਿਤ ਹੈ, ਕਿਹੜੀ ਲੇਨ ਦੇ ਵਿੱਚ ਕਿਸ ਸਪੀਡ ਦੇ ਉੱਤੇ ਕਿਸ ਵਾਹਨ ਨੇ ਚੱਲਣਾ, ਕਮਰਸ਼ੀਅਲ ਵਾਹਨ ਨੇ ਚੱਲਣਾ, ਲਾਈਟ ਨੇ ਚੱਲਣਾ, ਓਵਰ ਮਤਲਬ ਹਾਈ ਸਪੀਡ ਨੇ ਚੱਲਣਾ, ਕਿਸੇ ਨੇ ਡੇਢ ਸੌ 'ਤੇ ਜਾਣਾ, ਕਿਸੇ ਨੇ ਇੱਕ ਸੌ ਅੱਸੀ 'ਤੇ ਜਾਣਾ, ਕਿਸੇ ਨੇ ਸੌ 'ਤੇ ਜਾਣਾ, ਮਤਲਬ ਉਹ ਲੇਨਾਂ ਫਿਕਸ ਨੇ।
ਹੂੰ ਹੂੰ
ਉਹ ਤਾਂ ਆਪਣੀ ਲੇਨ ਦੇ ਵਿੱਚ, ਫਿਕਸ ਲੇਨ ਦੇ ਵਿੱਚ ਆਪਣੀ ਸਪੀਡ ਦੇ ਉੱਤੇ ਆ ਰਹੇ ਨੇ, ਉਹਨਾਂ ਨੂੰ ਥੋੜ੍ਹਾ ਪਤਾ ਕਿ ਅੱਗਿਓਂ ਕੋਈ ਉਜੱਡ, ਜਿਹੜੇ ਉਜੱਡ ਨੂੰ ਅੰਗਰੇਜ਼ੀ ਦੇ ਵਿੱਚ ਤੁਹਾਡੇ ਵਾਂਗੂ ਅੰਗਰੇਜ਼ੀ ਦਾ ਕਾਇਦਾ ਲੈ ਕੇ, ਜਿਹਨੇ ਮਤਲਬ ਪਤਾ ਨਹੀਂ ਕਿਵੇਂ ਟੈਸਟ ਪਾਸ ਕੀਤਾ ਹੋਣਾ, ਜਿਹਨੂੰ ਬਾਰਾਂ ਸਵਾਲ ਪੁੱਛੇ ਗਏ, ਬਾਰਾਂ ਦੇ ਵਿੱਚੋਂ ਦਸ ਸਵਾਲਾਂ ਦੇ ਉੱਤਰ ਨਹੀਂ ਦੇ ਪਾਇਆ, ਉਹ ਸਿਰਫ ਦੋ ਸਵਾਲਾਂ ਦੇ ਉੱਤਰ ਦੇ ਪਾਇਆ। ਅਤੇ ਉਹਨੂੰ ਜਿਹੜੇ ਉਹ ਸਾਈਨ ਲੈਂਗੁਏਜ ਲੈਂਗੁਏਜ ਹੁੰਦੀ ਆ ਜਾਂ ਜਿਹੜੇ ਸਾਈਨ ਹੁੰਦੇ ਆ, ਟ੍ਰੈਫਿਕ ਸਾਈਨ ਸਾਈਨ ਹੁੰਦੇ ਆ, ਉਹ ਚਾਰ ਸਾਈਨ ਦਿਖਾਏ, ਉਹਨਾਂ ਦੇ ਵਿੱਚੋਂ ਇੱਕ ਸਾਈਨ ਦੀ ਪਛਾਣ ਸੀ ਉਸ ਨੂੰ ਵੀ ਆਹ ਸਾਈਨ ਐਂ ਲੱਗਦਾ ਜੀ ਇਹ ਪਾਰਕਿੰਗ ਦਾ ਸਾਈਨ ਹੈ ਜਾਂ ਜੋ ਵੀ ਏ ਬੀ ਸੀ ਹੈ ਨਾ, ਜਾਂ ਵੱਧ ਤੋਂ ਵੱਧ ਇਹ ਇਹ ਉਹਨੂੰ ਪਤਾ ਹੈ।
ਟ੍ਰੈਫਿਕ ਸਾਈਨਸ ਜੀ ਜੀ, ਜਾਂ ਰੁਕਣ ਦਾ ਹੋਊਗਾ ਵੱਧ ਤੋਂ ਵੱਧ। ਹਾਂ,
ਮਤਲਬ ਉਹ ਤਿੰਨ ਬੰਦਿਆਂ ਦਾ ਕੀ ਕਸੂਰ ਕਿ ਜਿਹੜੇ ਇੱਕ ਉਜੱਡ ਬੰਦੇ ਨੇ ਤੁਰੇ ਜਾਂਦੇ ਨੇ, ਐਵੇਂ ਟਰਾਲਾ ਇੱਦਾਂ ਕਰਕੇ ਮੋੜਤਾ ਤੇ ਯੂ ਟਰਨ ਲੈ ਲਈ, ਉਹ ਵੀ ਗਲਤ ਯੂ ਟਰਨ ਲੈ ਲਈ ਤੁਸੀਂ, ਤੇ ਉਹ ਪਿੱਛੋਂ ਆਉਂਦੇ ਬੰਦੇ ਉਹਨਾਂ ਦੀ ਕੀਮਤੀ ਜਿਹੜੀ ਜਾਨ ਹੈ ਉਹ ਚਲੀ ਗਈ ਹੈ। ਇਹ ਤਾਂ ਹੁਣ ਇਹ ਤਾਂ ਜਾਂ ਤਾਂ ਕੁਦਰਤ ਦੀ ਮਿਹਰਬਾਨੀ ਹੋਏਗੀ ਜਾਂ ਉਹਨਾਂ ਪਰਿਵਾਰਾਂ ਦੀ ਮਿਹਰਬਾਨੀ ਹੋਏਗੀ ਕਿ ਉਹਨਾਂ ਦੇ ਮਨ ਦੇ ਵਿੱਚ ਕੋਈ ਮਿਹਰ ਪਵੇ ਕਿ ਉਹ ਇਸ ਨੂੰ ਮਾਫ ਕਰ ਦੇਣ, ਨਹੀਂ ਤਾਂ ਫਿਰ ਜਿਹੜੀ ਬਣਦੀ ਸਜ਼ਾ ਹੈ, ਉੱਥੋਂ ਦੇ ਕਾਨੂੰਨ ਬਹੁਤ ਸਖਤ ਨੇ, ਉੱਥੋਂ ਦੀ ਸਜ਼ਾ ਉਸ ਬੰਦੇ ਨੂੰ ਇਹ ਐਵੇਂ ਧੱਕੇ ਨਾਲ ਖਾਮਖਾ ਗਲ ਪਾ ਲਈ, ਵੈਸੇ ਵੀ ਇਲੀਗਲ ਗਿਆ ਹੋਇਆ ਸੀ ਉਹ। ਪੰਜਾਬੀਆਂ 'ਚ ਪਤਾ ਨਹੀਂ ਯਾਰ ਕੀ ਹੋੜ ਮੱਚੀ ਆ ਪ੍ਰਦੀਪ ਕਿ ਇੱਥੇ ਜਿਨ੍ਹਾਂ ਕੋਲੇ ਦਸ ਦਸ ਕਿੱਲੇ ਵੀ ਜ਼ਮੀਨ ਹੈਗੀ ਹੈ, ਇੱਥੇ ਮਿਹਨਤ ਕਰ ਲਓ ਤਾਂ ਇੱਥੇ ਹੀ ਅਮਰੀਕਾ ਹੈ।
ਬਿਲਕੁਲ
ਜਿਨ੍ਹਾਂ ਕੋਲੇ ਇੱਕ ਖੁੱਡ ਵੀ ਨਹੀਂ ਹੈਗੀ, ਜਿਹੜੇ ਦਿਹਾੜੀ ਕਰਦੇ ਆ, ਸਵੇਰੇ ਟਿਫਨ ਦੇ ਵਿੱਚ ਰੋਟੀ ਬੰਨ੍ਹ ਕੇ ਲੈ ਕੇ ਜਾਂਦੇ ਆ, ਉਹ ਵੀ ਰਾਤ ਨੂੰ ਆਰਾਮ ਦੀ ਨੀਂਦ ਸੌਂ ਜਾਂਦੇ ਆ, ਉਹ ਵੀ ਖਾਮਖਾ ਬਾਹਰ ਜਾਣ ਦੇ ਪੰਗੇ ਲੈਣ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਸਾਡੇ ਪੰਜਾਬੀਆਂ 'ਚ ਪਤਾ ਨਹੀਂ ਮਤਲਬ ਜਿਨ੍ਹਾਂ ਕੋਲੇ ਸਾਰਾ ਸਰਮਾਇਆ ਵੀ ਹੈਗਾ ਇੱਥੇ, ਪਰ ਇੱਥੇ ਦੀ ਮਿਹਨਤ ਤੋਂ ਡਰ ਲੱਗਦਾ ਅਤੇ ਉੱਥੇ ਜਾ ਕੇ ਆਪਾਂ ਕੁਝ ਵੀ ਕਰ ਲਈਏ। ਇੱਕ ਤਾਂ ਵੈਸੇ ਹੀ ਇਲੀਗਲ ਗਿਆ ਹੋਇਆ ਸੀਗਾ ਉਹ, ਦੂਜੀ ਗੱਲ ਨਾ ਅੰਗਰੇਜ਼ੀ ਆਉਂਦੀ, ਨਾ ਤੁਹਾਨੂੰ ਡਰਾਈਵਰੀ ਦੇ ਜਿਹੜੇ ਸਾਈਨ ਨੇ ਉਹ ਪਤਾ ਨੇ, ਅਤੇ ਤੀਜੀ ਗੱਲ ਤੇ ਤੁਸੀਂ ਐਡੀ ਵੱਡੀ ਗਲਤੀ ਕਰਕੇ ਹੇਠਾਂ ਨਹੀਂ ਉਤਰੇ, ਚੌਥੀ ਗੱਲ ਤੁਸੀਂ ਅਮਰੀਕਾ ਪਹਿਲਾਂ ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੁੰਦੇ ਹੋ, ਫਿਰ ਐਡੀ ਵੱਡੀ ਘਟਨਾ ਵਾਪਰਨ ਤੋਂ ਬਾਅਦ ਤੁਸੀਂ ਅਮਰੀਕਾ ਛੱਡਣ ਦੀ ਤਿਆਰੀ ਦੇ ਵਿੱਚ ਹੁੰਦੇ ਹੋ ਵੀ ਕਿਸੇ ਤਰੀਕੇ ਨਾਲ ਮੈਂ ਨਿਕਲ ਜਾਂ ਇੱਥੋਂ, ਬਾਹਰ ਨਿਕਲ ਜਾਂ।
ਬਿਲਕੁਲ ਬਿਲਕੁਲ।
ਅਤੇ ਦੀਪ ਪ੍ਰਦੀਪ, ਹਾਲ ਇੱਥੇ ਵੀ ਕੋਈ ਬਹੁਤਾ ਚੰਗਾ ਨਹੀਂ ਹੈਗਾ।
ਅਸਲ 'ਚ ਪ੍ਰਿੰਸ ਜੀ, ਆਦਤਾਂ ਦੇ ਸ਼ਿਕਾਰ ਨੇ ਲੋਕ, ਕਿਉਂਕਿ ਟ੍ਰੈਫਿਕ ਰੂਲਾਂ ਦੀਆਂ ਧੱਜੀਆਂ ਉਡਾਉਣਾ ਪੰਜਾਬ ਦੇ ਵਿੱਚ ਕੋਈ ਨਵੀਂ ਗੱਲ ਨਹੀਂ।
ਹੂੰ ਹੂੰ ਬੜੀ ਸਿੰਪਲ ਜਿਹੀ ਗੱਲ ਦੱਸਦਾ, ਬੜੀ ਸਿੰਪਲ, ਬੜੀ ਬੜੀ ਸਿੰਪਲ ਜਿਹੀ ਗੱਲ।
ਇੱਥੇ ਤਾਂ ਜੀ। ਹਾਂਜੀ, ਜ਼ਰੂਰ ਜ਼ਰੂਰ,
ਮਤਲਬ ਇਹ ਮੈਨੂੰ ਖਿੱਚ ਚੜ੍ਹਦੀ ਹੁੰਦੀ ਆ ਆਪਣੇ ਆਪ ਨੂੰ, ਕਸੂਰ ਮੇਰਾ ਹੋਊਗਾ ਹਨਾ, ਗਲਤੀ ਮੇਰੀ ਹੋਊਗੀ। ਯਾਰ ਇੱਕ ਮਤਲਬ ਇੱਕ ਹੱਥ ਬਾਈਕ ਨੂੰ ਪਾਇਆ ਹੋਇਆ ਇੱਧਰ ਰੇਸ ਵਾਲੇ ਪਾਸੇ ਤੇ ਦੂਜੇ ਪਾਸੇ ਦੂਜਾ ਹੱਥ ਫੋਨ ਇੱਦਾਂ ਲੱਗਿਆ ਹੋਇਆ, ਜਾਂ ਫਿਰ ਇੱਦਾਂ ਕਰਕੇ ਐਂ ਚੱਲ ਰਿਹਾ ਹਨਾ, ਪੱਕਾ ਫਿਕਸ ਹੀ। ਇੱਕ ਐਡੀ ਕਿੱਡੀ ਕੁ ਐਡਾ ਕਿੱਡਾ ਕੁ ਤੁਹਾਡਾ ਵਪਾਰ, ਤੁਹਾਡਾ ਬਿਜ਼ਨਸ, ਐਡਾ ਕਿੰਨੇ ਕੁ ਲੱਖਾਂ ਦਾ ਘਾਟਾ ਪੈ ਰਿਹਾ ਕਿ ਤੁਸੀਂ ਕੁਝ ਸੈਕਿੰਡ ਰੁਕ ਕੇ ਉਹ ਫੋਨ ਕਾਲ ਨਹੀਂ ਸੁਣ ਸਕਦੇ ਹੈਗੇ। ਤੁਸੀਂ ਆਪ ਤਾਂ ਮਤਲਬ ਆਪ ਤਾਂ ਆਪਣੀ ਮੌਤ ਨੂੰ ਸਹੇੜ ਰਹੇ ਹੋ, ਆਵਾਜ਼ਾਂ ਮਾਰ ਰਹੇ ਹੋ, ਉਹ ਜਿਹੜਾ ਕੋਈ ਸਾਹਮਣੇ ਉਹ ਸਹੀ ਆ ਰਿਹਾ ਹੋਏਗਾ, ਠੀਕ ਆ ਰਿਹਾ ਹੋਏਗਾ, ਕਿਉਂਕਿ ਧਿਆਨ ਤਾਂ ਸਾਰਾ ਫੋਨ 'ਚ ਹੈ।
ਬਿਲਕੁਲ।
ਦੂਜੀ ਗੱਲ, ਡਰਾਈਵਿੰਗ ਦਾ ਜਿਹੜਾ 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 ਯੰਤਰ ਹੈ ਤੁਹਾਡੇ ਕੋਲੇ, ਜਿਹਨੂੰ ਡਰਾਈਵ ਕਰ ਰਹੇ ਹੋ ਤੁਸੀਂ, ਉਹਦੇ ਉੱਤੇ ਤੁਹਾਡਾ ਕੰਟਰੋਲ ਅੱਧਾ ਗਵਾਚ ਜਾਂਦਾ। ਤੀਜੀ ਗੱਲ, ਉਹ ਜਿਹੜਾ ਵਿਅਕਤੀ ਸਾਹਮਣੇ ਉਹ ਆਇਆ ਉਸ ਨੂੰ ਤੁਸੀਂ ਠੋਕ ਕੇ ਚਲੇ ਜਾਂਦੇ ਹੋ। ਮਤਲਬ ਆਹ ਮੋਬਾਈਲ ਫੋਨ ਸੁਣਨਾ ਤਾਂ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਐਡਾ ਕੁ ਆਮ ਹੋ ਗਿਆ ਡਰਾਈਵ ਕਰਦੇ ਹੋਏ, ਖਾਸ ਤੌਰ 'ਤੇ ਟੂ ਵੀਲਰ ਇੰਨਾ ਔਖਾ ਹੋ ਗਿਆ, ਛੱਡ ਗੱਲ ਦਿਓ। ਅਸੀਂ ਆਪਣੇ ਆਪ 'ਚ, ਮੈਂ ਤਾਂ ਆਪਣੇ ਆਪ 'ਚ ਹੀ ਇਹ ਖਿਝੀ ਜਾਂਦਾ ਹੁੰਦਾ ਵੀ ਯਾਰ ਦੋ ਮਿੰਟ ਲਈ ਰੁਕ ਕੇ ਤੁਸੀਂ ਫੋਨ ਸੁਣ ਲਓ ਤੇ ਫਿਰ ਆਪਣੇ ਫਿਰ ਦੁਬਾਰਾ ਚਲੇ ਜਾਇਓ, ਪਰ ਨਾ। ਇੱਕ ਦੂਜੀ ਗੱਲ, ਸਾਡੇ ਇੱਥੇ ਬਾਈ ਜੀ ਲਾਲ ਬੱਤੀ ਦੀ ਉਲੰਘਣਾ ਜਿੰਨੀ ਹੁੰਦੀ ਹੈ ਨਾ, ਛੱਡ ਗੱਲ ਦਿਓ। ਚੰਡੀਗੜ੍ਹ ਮੋਹਾਲੀ 'ਚ ਤਾਂ ਖੈਰ ਹੁਣ ਕੈਮਰੇ ਲੱਗ ਗਏ ਆ, ਆਪਣੇ ਆਪ ਉਹ ਟਿਕਟ ਕੱਟ ਕੇ, ਚਲਾਨ ਕੱਟ ਕੇ ਤੁਹਾਡੇ ਘਰੇ ਭੇਜ ਦਿੰਦੇ ਆ ਉਹ, ਜਾਂ ਰਜਿਸਟਰਡ ਹੋ ਜਾਂਦਾ ਤੁਹਾਡਾ ਨੰਬਰ ਉੱਥੇ ਚਲਾਨ ਦੇ ਰੂਪ ਦੇ ਵਿੱਚ। ਨਹੀਂ ਤਾਂ ਲਾਲ ਬੱਤੀ ਬਾਈ ਆਪਣੇ ਆਮ ਸ਼ਹਿਰਾਂ 'ਚ ਵੇਖਿਓ ਕਿ ਹਲੇ ਮੰਨ ਲਓ ਵੀ ਦਸ ਸੈਕਿੰਡ ਪੰਦਰਾਂ ਸੈਕਿੰਡ ਪਏ ਹੁੰਦੇ ਨੇ, ਉਹਦੇ ਵਿੱਚ ਹੀ ਆਪਾਂ ਰੇਸ ਖਿੱਚ ਦਿੰਦੇ ਹਾਂ। ਇਹ ਨਹੀਂ ਪਤਾ ਕਿ ਜਿਹੜੇ ਬੰਦੇ ਦੀ ਪਹਿਲਾਂ ਗ੍ਰੀਨ ਲਾਈਟ ਹੋਈ ਵੀ ਹੈ, ਉਹਨੂੰ ਉਹਨੂੰ ਇਹ ਕਾਹਲੀ ਮੱਚੀ ਹੋਈ ਹੈ,
ਦੋ ਸੈਕਿੰਡ ਤਾਂ ਦਿਓ ਤੁਸੀਂ ਉਹਨੂੰ ਨਿਕਲਣ ਵਾਸਤੇ।
ਉਹਨੂੰ ਇਹ ਕਾਹਲੀ ਮੱਚੀ ਹੋਈ ਹੈ ਵੀ ਮੇਰੀ ਬੱਤੀ ਲਾਲ ਨਾ ਹੋ ਜਾਏ, ਮੈਨੂੰ ਰੋਕਣਾ ਪਊਗਾ। ਉਹ ਆਪਣੀ ਕਾਹਲੀ ਚ ਆਊਗਾ, ਤੁਸੀਂ ਇੱਧਰੋਂ ਭਜਾ ਲੈਂਦੇ ਹੋ ਤੇ ਹਾਦਸਾ ਆਪੇ ਵਾਪਰਦਾ। ਮਤਲਬ ਇੱਥੇ ਇੱਥੇ ਵੀ ਸਥਿਤੀ ਕੋਈ ਬਹੁਤੀ ਵਧੀਆ ਨਹੀਂ ਹੈਗੀ।
ਬਿਲਕੁਲ। ਔਰ ਜਿੱਥੇ ਡਿਵਾਈਡਰ ਨਹੀਂ ਹੈਗੇ ਪ੍ਰਿੰਸ ਜੀ, ਮਤਲਬ ਜਿੱਥੇ ਡਿਵਾਈਡਰ ਛੋਟੇ ਆ, ਉੱਥੇ ਡਿਵਾਈਡਰ ਤੋੜ ਕੇ ਕੱਟ ਬਣਾਉਣਾ ਇਹ ਆਮ ਜਿਹੀ ਗੱਲ ਹੋਈ ਪਈ ਹੈ।
ਹੂੰ ਹੂੰ ਬਿਲਕੁਲ ਹੋਈ ਵੀ ਹੈ।
ਤੁਸੀਂ ਕਿਸੇ ਮਰਜ਼ੀ ਸ਼ਹਿਰ 'ਚ ਚਲੇ ਜਾਓ, ਕੋਈ ਨਾ ਕੋਈ ਡਿਵਾਈਡਰ ਤੁਹਾਨੂੰ ਇਹੋ ਜਿਹਾ ਮਿਲ ਜਾਊਗਾ ਜਿੱਥੇ ਗੌਰਮੈਂਟ ਨੇ ਤਾਂ ਕੋਈ ਰਸਤਾ ਨਹੀਂ ਕੱਢਿਆ ਹੋਇਆ, ਪਰ ਉੱਥੋਂ ਪੱਥਰ ਕੱਢ ਕੇ, ਇੱਟਾਂ ਰੋੜੇ ਕੱਢ ਕੇ ਤੇ ਕੱਚਾ ਜਿਹਾ ਕਰਕੇ ਉੱਥੇ ਕ੍ਰੋਸਿੰਗ ਬਣਾਈ ਹੁੰਦੀ ਆ।
ਹੂੰ ਹੁੰਦਾ ਕੀ ਹੈ ਕਿ ਉਹ ਯਾਰ ਕਿਤੇ ਕੋਈ ਜਾਮ ਲੱਗ ਗਿਆ ਮੰਨ ਲਓ ਹਨਾ, ਲੰਮਾ ਜਾਮ ਲੱਗ ਗਿਆ, ਕੋਈ ਹਾਦਸਾ ਵਾਪਰ ਗਿਆ, ਉੱਥੋਂ ਅੱਗੋਂ ਮੇਰੇ ਵਰਗਾ ਕਾਹਲਾ ਆ ਜਾਂਦਾ, ਹਾਰਨ ਤੇ ਹਾਰਨ ਹਾਰਨ ਤੇ ਹਾਰਨ ਚੱਲ ਰਿਹਾ ਹੁੰਦਾ, ਫਿਰ ਅਗਲਾ ਆਪੇ ਤਾਕੀ ਖੋਲ੍ਹਦਾ, ਉਹ ਪੱਥਰ ਜਿਹਾ ਚੱਕਦਾ, ਉੱਧਰੋਂ ਦੂਜੇ ਪਾਸਿਓਂ ਪੱਥਰ ਜਿਹਾ ਚੱਕਦਾ, ਜਾਂ ਤਾਂ ਆਪਣਾ ਬਾਈਕ ਕੱਢ ਕੇ ਲੈ ਜਾਂਦਾ।
ਹੂੰ ਹੂੰ
ਇੱਕ ਨਿਕਲਿਆ ਤੇ ਮੁੜ ਕੇ ਦੂਜੇ ਤੀਜੇ ਚੌਥੇ ਸਾਰੇ ਨਿਕਲਣੇ ਸ਼ੁਰੂ ਹੋ ਜਾਂਦੇ ਨੇ। ਕੋਈ ਹੋਰ ਆਉਂਦਾ ਕਾਰ ਵਾਲਾ ਤੇ ਉਹ ਚਾਰ ਪੱਥਰ ਹੋਰ ਚੱਕਦਾ, ਉਹ ਆਪਣੀ ਕਾਰ ਦੀ ਜਗ੍ਹਾ ਬਣਾ ਲੈਂਦਾ, ਫਿਰ ਕਾਰਾਂ ਉਧਰ ਨੂੰ ਮੁੜਨੀਆਂ ਸ਼ੁਰੂ ਹੋ ਜਾਂਦੀਆਂ ਨੇ।
ਹੂੰ
ਉਹ ਡਿਵਾਈਡਰ ਜਿਹੜਾ ਹੈ ਉਹ ਯੂ ਟਰਨ ਜਿਹੜੀ ਗੈਰ ਕਾਨੂੰਨੀ ਆ ਪੱਕੀ ਬਣ ਜਾਂਦੀ ਹੈ। ਇਹ ਹੈ।
ਅੱਛਾ, ਇਹ ਸਭ ਤੋਂ ਬਾਅਦ ਹੁਣ ਨਤੀਜਾ ਕੀ ਨਿਕਲਦਾ? ਨਤੀਜਾ ਇਹ ਨਿਕਲਿਆ ਜੀ ਕਿ ਫਿਲਹਾਲ ਅਮਰੀਕਾ ਦੀ ਗਵਰਨਮੈਂਟ ਨੇ, ਅਮਰੀਕਾ ਦੀ ਸਰਕਾਰ ਨੇ, ਟਰੰਪ ਸਰਕਾਰ ਨੇ ਤੇ ਉੱਥੇ ਦੇ ਵਿਦੇਸ਼ ਮੰਤਰੀ ਮਾਰਕ ਰੂਬੀਓ ਨੇ ਨਵੇਂ ਵੀਜ਼ੇ ਜਾਰੀ ਕਰਨ ਤੋਂ ਇਨਕਾਰ ਕਰ ਦਿੱਤਾ ਕਿ ਕਮਰਸ਼ੀਅਲ ਡਰਾਈਵਰਾਂ ਦੇ ਨਵੇਂ ਵੀਜ਼ੇ ਜਾਰੀ ਨਹੀਂ ਹੋਣਗੇ ਤੇ ਜਿਹੜੇ ਕਰੋੜਾਂ ਵੀਜ਼ੇ ਨੇ, ਸਾਢੇ ਪੰਜ ਕਰੋੜ ਵੀਜ਼ਾ ਓਵਰਆਲ, ਮਤਲਬ ਜਿਵੇਂ ਮੋਟਾ-ਮੋਟਾ ਹਿਸਾਬ ਲਾਵਾਂ, ਉਹ ਕਹਿੰਦੇ ਜੀ ਇਹਨਾਂ ਦੀ ਜਾਂਚ ਹੋਊਗੀ, ਜੇ ਗਲਤ ਗੱਡੀ ਚਲਾਉਂਦੇ ਨੇ, ਰੈਸ਼ ਡਰਾਈਵਿੰਗ ਕਰਦੇ ਨੇ, ਰਫ ਬੋਲਦੇ ਨੇ ਜਾਂ ਕੁਝ ਵੀ ਕਰਦੇ ਨੇ, ਇਹ ਹਾਂ ਉਹਨਾਂ ਦਾ ਸਫਾਇਆ ਕਰੋ।
ਹੂੰ ਹੂੰ ਜਾਂ ਜਿਨ੍ਹਾਂ ਨੂੰ ਐਦਾਂ ਲਾਇਸੈਂਸ ਮਿਲੇ ਹੋਏ ਨੇ, ਐਦਾਂ ਦੇ ਕਮਰਸ਼ੀਅਲ ਲਾਇਸੈਂਸ ਪਤਾ ਨਹੀਂ ਕਿਵੇਂ ਮਿਲ ਗਿਆ ਹਨਾ, ਮਤਲਬ ਇਹ ਅੰਡਰ ਦੀ ਟੇਬਲ ਹੀ ਲਾਇਸੈਂਸ ਮਿਲਿਆ ਹੋਊਗਾ ਉਸ ਉਸ ਵਿਅਕਤੀ ਨੂੰ। ਅੱਗਾ ਦੌੜ ਤੇ ਪਿੱਛਾ ਚੌੜ, ਬਈ ਤੂੰ ਆਪਣਾ ਅੱਗਾ ਸਵਾਰਨ ਦੇ ਲਈ ਸਾਢੇ ਪੰਜ ਕਰੋੜ ਦੇ ਕਰੀਬ ਜਾਂ ਪੰਜ ਕਰੋੜ ਦੇ ਕਰੀਬ ਜਿਹੜੇ ਆਲਰੇਡੀ ਉੱਥੇ ਬੈਠੇ ਨੇ ਜਾਂ ਜਿਨ੍ਹਾਂ ਨੇ ਅੱਗੇ ਆਪਣੀਆਂ ਫਾਈਲਾਂ ਦੇ ਇੰਤਜ਼ਾਰ ਦੇ ਵਿੱਚ ਬੈਠੇ ਨੇ, ਉਹਨਾਂ ਦਾ ਬਾਈ ਜੀ ਤੁਸੀਂ ਮਤਲਬ ਕੰਮ ਖਰਾਬ ਕਰਕੇ ਰੱਖਤਾ, ਉਹਨਾਂ ਦਾ ਭਵਿੱਖ ਜਿਹੜਾ ਹੈ ਉਹ ਧੁੰਦਲਾ ਕਰਤਾ। ਜਿਹੜੇ ਹੋਰ ਵੀ ਕੋਈ ਇਸ ਤਰੀਕੇ ਦੇ ਨੇ ਨਾ, ਤਾਂ ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੋਆ ਤੁਹਾਨੂੰ, ਕੋਈ ਹੋਰ ਕੰਮ ਕਰ ਲਓ। ਜ਼ਰੂਰੀ ਆ, ਮੰਨਦੇ ਆ ਕਿ ਡਰਾਈਵਿੰਗ ਦੇ ਵਿੱਚ ਪੈਸਾ ਬਹੁਤ ਹੈ, ਖਾਸ ਤੌਰ 'ਤੇ ਟਰੱਕਿੰਗ ਦੇ ਵਿੱਚ ਪੈਸਾ ਬਹੁਤ ਹੈ, ਆਪਾਂ ਮੰਨਦੇ ਹਾਂ ਇਹ ਗੱਲ, ਮਿਹਨਤ ਵੀ ਬਹੁਤ ਹੈ। ਜਿਹੜੇ ਸਹੀ ਤਰੀਕੇ ਨਾਲ ਡਰਾਈਵਿੰਗ ਕਰਦੇ ਆ ਉਹਨਾਂ ਨੂੰ ਸਲਾਮ ਵੀ ਆ, ਸਜਦਾ ਵੀ ਆ, ਉਹਨਾਂ ਲਈ ਕੋਈ ਖਾਮਖਾਹ ਨਹੀਂ ਹੈ, ਉਹਨਾਂ ਦੀ ਮਿਹਨਤ ਨੂੰ ਸਲਾਮ ਹੈ। ਪਰ ਜਿਹੜੇ ਇੱਦਾਂ ਦੇ ਨੇ ਉਹ ਤਾਂ ਘੱਟੋ ਘੱਟ ਇਹ ਗੱਲ ਸੋਚ ਲੈਣ ਵੀ ਇਹ ਕੰਮ ਛੱਡ ਦਈਏ ਆਪਾਂ, ਕੋਈ ਹੋਰ ਕੰਮ ਕਰ ਲਓ। ਜੇ ਤੁਹਾਨੂੰ ਮੌਕਾ ਮਿਲਿਆ, ਮਾਫ, ਤੁਸੀਂ ਗੈਰ ਕਾਨੂੰਨੀ ਤਰੀਕੇ ਨਾਲ ਜਾਂ ਕਾਨੂੰਨੀ ਤਰੀਕੇ ਨਾਲ ਅਮਰੀਕਾ ਆਪਣੇ ਸੁਪਨਿਆਂ ਦੀ ਧਰਤੀ 'ਤੇ ਜੇ ਪਹੁੰਚ ਵੀ ਗਏ ਹੋ, ਇੱਦਾਂ ਯਾਰ ਕਿਸੇ ਦੀਆਂ ਜਾਨਾਂ ਨਾਲ ਤਾਂ ਨਾ ਖੇਡੋ। ਘੱਟੋ ਘੱਟ ਪੰਜਾਬੀਆਂ ਦੇ ਉੱਤੇ ਤਾਂ ਪਹਿਲਾਂ ਹੀ ਬੜੇ ਪੰਗੇ ਪਏ ਹੋਏ ਨੇ, ਗੈਂ ਗੈਂਗਵਾਰਾਂ ਦੇ ਪੰਗੇ, ਡਰੱਗ ਰੈਕਟਸ ਦੇ ਪੰਗੇ ਵਿਦੇਸ਼ਾਂ ਦੇ ਵਿੱਚ।
ਸੰਗੀਨ ਇਲਜ਼ਾਮ ਲੱਗਦੇ ਆ। ਹੂੰ
ਆਹ ਜੇ ਥੋੜ੍ਹੇ ਦਿਨ ਪਹਿਲਾਂ ਇੱਕ ਪੰਜਾਬੀ ਕੋਲੋਂ ਬਾਰਡਰ ਕ੍ਰਾਸ ਹੋਇਆ ਸੀਗਾ ਕੈਨੇਡਾ ਅਤੇ ਅਮਰੀਕਾ ਦਾ, ਅਤੇ ਉਸ ਦੇ ਟ੍ਰੇਲਰ ਦੇ ਵਿੱਚ ਉਹ ਕਾਫੀ ਵੱਡੀ ਜਿਹੜੀ ਖੇਪ ਹੈ ਉਹ ਹੈਰੋਇਨ ਦੀ ਫੜੀ ਗਈ ਹੈ। ਸੋ ਮਤਲਬ ਇਹ ਮਾਮਲੇ ਤਾਂ ਪਹਿਲਾਂ ਹੀ ਐਡੇ ਗੰਭੀਰ ਹੋਏ ਵੇ ਨੇ ਤੇ ਤੁਸੀਂ ਖਾਮਖਾਹ ਐਵੇਂ ਇੱਕ ਹੋਰ ਨਵਾਂ ਜਿਹੜਾ ਪੰਗਾ ਹੈ ਉਹ ਸਮੂਹ ਪੰਜਾਬੀਆਂ ਦੇ ਗਲ ਦੇ ਉੱਤੇ ਪਾਤਾ ਤੇ ਇੱਕ ਠੱਪਾ ਵੀ ਲਵਾਤਾ, ਇੱਕ ਠੱਪਾ ਲਵਾਤਾ ਤੁਸੀਂ ਸਾਰੇ ਗੋਰਿਆਂ ਦੀਆਂ ਨਜ਼ਰਾਂ ਦੇ ਵਿੱਚ ਵੀ ਇਹ ਤਾਂ ਇੱਦਾਂ ਦੇ ਹੀ ਹੁੰਦੇ ਆ, ਇਹ ਤਾਂ ਰੈਸ਼ ਡਰਾਈਵਿੰਗ ਕਰਦੇ ਆ, ਇਹ ਤਾਂ ਗਲਤ ਡਰਾਈਵਿੰਗ ਕਰਦੇ ਆ, ਇਹਨਾਂ ਨੂੰ ਤਾਂ ਅੰਗਰੇਜ਼ੀ ਆਉਂਦੀ ਨਹੀਂ ਹੈਗੀ, ਇਹ ਤਾਂ ਰੂਡ ਬੋਲਦੇ ਆ,
ਹੂੰ ਸਾਈਨ ਇਹ ਨਹੀਂ ਪੜ੍ਹ ਸਕਦੇ, ਰਿਸ਼ਵਤ ਦੇ ਕੇ ਲਾਇਸੈਂਸ ਇਹ ਲੈਂਦੇ ਨੇ।
ਸਾਈਨ ਇਹ ਨਹੀਂ ਪੜ੍ਹਦੇ, ਇਹਨਾਂ ਇਹਨਾਂ 'ਚ ਤਾਂ ਮਨੁੱਖਤਾ ਹੈ ਨਹੀਂ, ਇਹ ਉੱਤਰ ਕੇ ਦੇਖਦੇ ਤੱਕ ਨਹੀਂ ਹੈਗੇ।
ਹੂੰ
ਜਿੱਥੇ ਦੂਜੇ ਪਾਸੇ ਆਪਾਂ ਲੰਗਰ ਲਾਉਂਦੇ ਆ, ਸੇਵਾਵਾਂ ਦੇ ਵਿੱਚ ਸਭ ਤੋਂ ਵੱਧ ਜਾਣੇ ਜਾਂਦੇ ਆ, ਉਹ ਭਲਿਆ ਲੋਕਾਂ ਜੇ ਉੱਤਰ ਕੇ ਵੇਖ ਲੈਂਦਾ, ਜਿਹੜੀ ਗੱਲ ਮੈਂ ਸ਼ੁਰੂਆਤ 'ਚ ਕਹੀ ਹੈ, ਫੜਿਆ ਤਾਂ ਤੂੰ ਉੱਦਾਂ ਵੀ ਜਾਣਾ ਹੀ ਸੀ, ਫੜਿਆ ਹੁਣ ਵੀ ਗਿਆ, ਸਜ਼ਾ ਹੁਣ ਵੀ ਮਿਲੂਗੀ, ਜੇ ਉਤਰ ਕੇ ਵੇਖ ਲੈਂਦਾ, ਘੱਟੋ ਘੱਟ ਜਿਹੜੇ ਉੱਥੇ ਜਿਹੜਾ ਡੈਸ਼ ਕੈਮ ਲੱਗਿਆ ਜਾਂ ਸੜਕ ਦੇ ਉੱਤੇ ਕੈਮਰੇ ਲੱਗੇ ਹੋਏ ਨੇ, ਘੱਟੋ ਘੱਟ ਸ਼ਾਇਦ ਉੱਥੋਂ ਦੇ ਜਿਹੜੇ ਕੋਈ ਜੱਜ ਨੇ ਉਹ ਤੇਰਾ ਇਹ ਮਨੁੱਖੀ ਮਤਲਬ ਉਹ ਵਿਹਾਰ ਵੇਖ ਕੇ ਕਿ ਭਾਈ ਘੱਟੋ ਘੱਟ ਚਲੋ ਉਤਰ ਕੇ ਇਹਨੇ ਜ਼ਖਮੀਆਂ ਦਾ ਸਾਂਭ ਸੰਭਾਲ ਕਰਨ ਦੀ ਕੋਸ਼ਿਸ਼ ਕੀਤੀ ਜਾਂ ਜੋ ਵੀ ਮਤਲਬ ਕੋਈ ਤਰੱਦਦ ਕਰਨ ਦੀ ਕੋਸ਼ਿਸ਼ ਕੀਤੀ ਜਾਂ ਐਂਬੂਲੈਂਸ ਨੂੰ ਕਾਲ ਕੀਤੀ ਆਪਣੇ ਵੱਲੋਂ, ਸ਼ਾਇਦ ਉਹਦੇ ਮਨ ਦੇ ਵਿੱਚ ਕੋਈ ਮਿਹਰ ਪੈ ਜਾਂਦੀ, ਮਤਲਬ ਇੱਕ ਪ੍ਰਤੀਸ਼ਤ ਸ਼ਾਇਦ ਉਹ ਪੋਜ਼ੀਟਿਵ ਪੱਖ ਤੇਰੇ ਹੱਕ 'ਚ ਆ ਜਾਂਦਾ। ਪਰ ਤੂੰ ਖਾਮਖਾ ਸਾਰੇ ਪੰਜਾਬੀਆਂ ਦੇ ਸਿਰੇ ਬਦਨਾਮੀ ਵੀ ਪਾਈ ਤੇ ਭਵਿੱਖ ਵੀ ਧੁੰਦਲਾ ਕਰਤਾ।
ਬਿਲਕੁਲ। ਸੋ ਜੀ, ਉਮੀਦ ਕਰਦੇ ਹਾਂ ਵੀ news ਖਾਮਖਾ ਦਾ ਤੁਹਾਨੂੰ ਅੱਜ ਦਾ ਸੈਗਮੈਂਟ ਚੰਗਾ ਲੱਗਿਆ ਹੋਵੇਗਾ। ਜੇ ਵਾਕਈ ਲੱਗਿਆ ਤਾਂ ਕਮੈਂਟ ਕਰਕੇ ਹੌਸਲਾ ਵਧਾਇਓ, ਤੇ ਜੇ ਕਿਸੇ ਵਿਸ਼ੇ ਤੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਗੱਲਬਾਤ ਕਰੀਏ ਤਾਂ ਉਹ ਵਿਸ਼ੇ ਵੀ ਕਮੈਂਟ ਦੇ ਵਿੱਚ ਜ਼ਰੂਰ ਜੋ ਆ ਤੁਸੀਂ ਮੈਂਸ਼ਨ ਕਰਨੇ ਆ। ਸੋ ਜ਼ਰੂਰ ਹਾਜ਼ਰ ਹੋਵਾਂਗੇ ਫੇਰ ਤੋਂ ਅਗਲੇ ਹਫਤੇ। ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ ਤੇ ਬਣੇ ਰਹਿਣਾ ਸਾਡੇ ਨਾਲ। ਸਤਿ ਸ਼੍ਰੀ ਅਕਾਲ।